ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ ਲੋਕਾਂ ਦੇ ਸੱਥਰ ਵਿਛਾ ਕੇ ਅਬ ਦੇਖ ਰੇ ਪੱਥਰ ਲਾਇਏ ਨੇ ਆਏ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ ਉਹਨਾਂ ਚਿਰ ਅਸੀਂ ਛੱਡਣਾ ਨਹੀਂ ਉਹਨਾਂ ਦੀ ਸਰੀ ਦੱਪਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ ਪੰਜਾਬ ਚ ਚੱਲੀ ਬਦਲਾ ਦੀ ਲਹਿਰ ਨਸ਼ਿਆ ਖਿਲਾਫ ਜਾਗ ਉਠਿਆ ਪੰਜਾਬ ਬਦਲਾ ਦੀ ਲਹਿਰ ਚੱਲਣ ਤੋਂ ਬਾਅਦ ਕਈ ਦਹਾਕੀਆਂ ਮਗਰੋਂ ਪੰਜਾਬ 'ਚ ਕੋਈ ਅਜਈ ਸਰਕਾਰ ਆਈ ਹੈ ਜੋ ਨਸ਼ਿਆਂ ਖਿਲਾਫ ਪੂਰੀ ਤਾਕਤ ਦੇ ਨਾਲ ਲੜ ਰਹੀ ਹੈ। ਅੱਜ ਪੰਜਾਬ ਦੇ ਕਈ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਅੱਗੇ ਵਧ ਰਹੇ ਨੇ ਤੇ ਖੇਤੀਬਾੜੀ ਦੇ ਨਾਲ ਜੁੜ ਰਹੇ ਨੇ ਪਰ ਕੋਈ ਵੀ ਸਮਾਜ ਦੀ ਲੜਾਈ ਇਕੱਲਿਆਂ ਨਹੀਂ ਜਿੱਤੀ ਜਾ ਸਕਦੀ। ਜੇਕਰ ਪੰਜਾਬ 'ਚ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਦੇ ਨਾਲ ਖੜਨਾ ਪਵੇਗਾ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਾਡ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਤੁਸੀਂ ਵੀ ਯਾਤਰਾ ਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਕਿਹ ਫੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ ਮੇਰੇ ਲਿਖਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਲੁਕਆਊਟ ਨੋਟਿਸ ਵੀ ਕੱਟਿਆ ਹੈ। ਕਿਸ ਹੱਦ ਤੱਕ ਗਿੱਚੂ ਗਿਰ ਚੁਕੇ ਨੇ ਸਾਡੇ ਰਿਸ਼ਤੇ ਜਿਹੜੇ ਹੈਗੇ ਨੇ। ਅਗਰ ਜਿਸ ਨੂੰ ਅਸੀਂ ਇਹ ਚਾਹਦੇ ਹਾਂ ਕਿ ਸਾਡਾ ਲਾਈਫ ਪਾਰਟਨਰ ਬਣੇਗਾ, ਪੂਰੀ ਲਾਈਫ ਅਸੀਂ ਉਸ ਦੇ ਨਾਲ گزارਣੀ ਹੈ, ਉਸ ਨੂੰ ਧੋਖਾ ਦਿੱਤਾ ਜਾਂਦਾ ਹੈ। ਕਿ ਮੈਨੂੰ ਡਰਿੰਕ ਕੁਝ ਪਿਲਾਇਆ ਗਿਆ ਹੈ ਔਰ ਹੋ ਸਕਦਾ ਹੈ ਕਿ ਜਿਹੜਾ ਲੜਕੇ ਦਾ ਫਰੈਂਡ ਹੈ ਸਕ੍ਰੀਨਸ਼ਾਟ ਵੀ ਹਾਂ ਜੋ ਲੜਕੇ ਦਾ ਫਰੈਂਡ ਹੈ ਕੋਸਾ ਦਾ ਉਹ ਵੀ ਕਿਸੇ ਚੀਜ਼ ਇਨਡਲਜ ਹੋਇਆ ਉਹ ਇਸ ਐਕਟ ਦੇ ਅੰਦਰ ਦੇਖੋ ਅੱਜ ਕੱਲ ਮਾਡਰਨ ਜ਼ਮਾਨਾ ਹੈ ਡੈਫੀਨਿਟਲੀ ਲੜਕਾ ਲੜਕੀ ਜ਼ਰੂਰ ਮਿਲਦੇ ਨੇ ਲੇਕਿਨ ਇਹ ਮੈਂ ਜ਼ਰੂਰ ਕਹੂੰਗੀ ਇਹ ਆਪਣੇ ਅੰਦਰ ਮੋਰਲਸ ਵੀ ਹੋਣੇ ਚਾਹੀਦੇ ਨੇ ਕਿ ਅਸੀਂ ਇੱਕ ਲਾਈਨ ਜਾਂ ਇੱਕ ਹੱਦ ਨੂੰ ਕਰਾਸ ਨਹੀਂ ਕਰਨਾ ਚਾਹੀਦਾ ਜਿਵੇਂ ਜਿਹਦਾ ਕਿ ਇਸ ਫਾਰਮ ਆਇਦਰ ਕਿ ਕਿਸੇ ਮੁਕੰਡੇ ਹੈ ਸੋਰੀ ਬ੍ਰੀਫ ਕਰ ਦਿੰਦੇ ਹਾਂ ਦੇਖੋ ਜਿਹੜਾ ਮੇਰੇ ਧਿਆਨ 'ਚ ਜਦੋਂ ਇਹ ਗੱਲ ਆਈ ਸੀਗੀ ਕਿ ਇਹ ਇਨਸੀਡੈਂਟ ਹੋਇਆ ਆ ਉਸ ਤੋਂ ਫਿਰ ਮੈਂ ਸੋਮੋਟੋ ਲਿਆ ਜਿਹੜਾ ਕਿ ਸਵੇਰੇ 8:00 ਵਜੇ ਦੇ ਨਾਲ ਅਸੀਂ ਉਹਨਾਂ ਨੂੰ ਸੋਮੋਟੋ ਭੇਜ ਦਿੱਤਾ ਸੀ ਤੇ ਇਹ ਕਾਹ ਕੇਸ ਨੂੰ ਚਲਦੇ ਹਲੇ ਥੋੜੇ ਦਿਨ ਹੋ ਗਏ ਸੀ ਪਰ ਇਸ ਚੀਜ਼ ਦਾ ਮੈਨੂੰ ਉਸ ਟਾਈਮ ਤੇ ਨੌਲੇਜ ਤੇ ਨਹੀਂ ਸੀ ਜਦੋਂ ਵੀ ਮੈਨੂੰ ਪਤਾ ਚੱਲਿਆ ਅਸੀਂ ਇਹਦੇ ਸੋਮੋਟੋ ਲਿਆ 8:00 ਵਜੇ ਨਾਲ ਮੈਂ ਸੋਮੋਟੋ ਲਿਆ ਆ ਰੌਂਡ 1:00 o'clock ਇਹਦੇ ਉੱਤੇ ਐਫ ਆਈ ਆਰ ਵੀ ਹੋ ਚੁੱਕੀ ਸੀ ਉਸ ਤੋਂ ਬਾਅਦ ਮੈਂ ਲੜਕੀ ਨਾਲ ਗੱਲ ਕੀਤੀ ਹੈ ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ ਲੜਕੀ ਬਹੁਤ ਡਿਪਰੈਸ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ ਔਰ ਉਸ ਤੋਂ ਬਾਅਦ ਫਿਰ ਮੈਂ ਐਸਪੀ ਐਸਪੀ ਸਾਹਿਬ ਨੂੰ ਇਹ ਵੀ ਲਿਖਿਆ ਮੈਂ ਕਿ ਦੇਖੋ ਇਹ ਗੱਲ ਇਦਾਂ ਆ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਵੇ ਕੰਟਰੀ ਛੱਡ ਕੇ ਚਲਾ ਜਾਵੇ ਤੇ ਇਸ ਲਈ ਇਸ ਦੇ ਉੱਤੇ ਕੋਈ ਅਸੀ ਕਾਰਵਾਈ ਕਰੋ ਜਿਹੜੀ ਕਿ ਇਸ ਤੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ ਮੇਰੇ ਲਿਖਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਲੁਕਆਊਟ ਨੋਟਿਸ ਵੀ ਕੱਢਿਆ ਆ ਸੋ ਆਲ ਇਹ ਤੇ ਕੰਪਲੀਟ ਹੋਇਆ ਤੇ ਐਫ ਆਈ ਆ ਜਿਹੜੀ ਹੋਈ ਹੈ ਦਰਜ ਹੋਈ ਹੈ ਉਹਦੀਆਂ ਜਿਹੜੀਆਂ ਧਾਰਾ ਲੱਗੀਆਂ ਨੇ ਉਹ ਲੱਗੀ ਹੈਗੀ ਹੈ ਜੀ 64 ਜਿਹੜੀ ਕਿ ਰੇਪ ਦੀ ਹੈ ਫਿਰ ਲੱਗਿਆ 351 ਜਿਹੜੀ ਥ੍ਰੈਟ ਦੀ ਹੈ ਫਿਰ ਹੈਗਾ 61 ਜਿਹੜੀ ਕ੍ਰਿਮੀਨਲ ਕਾਂਸਪੀਰੇਸੀ ਦੀ ਹੈ ਫਿਰ 67 ਜਿਹੜੀ ਕਿ ਆਈਟੀ ਦੀ ਲੱਗੀ ਹੈ ਇਹ ਹੈਗਾ ਹੈ ਕਨਸੈਂਸ਼ੁਅਲ ਸੈਕਸ ਜਿਹੜਾ ਆ ਨਾਨ ਕਨਸੈਂਸ਼ੁਅਲ ਸੈਕਟ ਇਹਦਾ ਐਕਟ ਜਿਹੜਾ ਲੱਗਿਆ ਹੈ ਫਿਰ 67 ਦਾ ਲੱਗਿਆ ਕਿ ਪਬਲਿਸ਼ਿੰਗ ਸੱਚ ਐਕਟ ਵਿਦਆਊਟ ਦਾ ਪਰਮਿਸ਼ਨ ਤੋਂ ਇਹ ਸਾਰੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ ਮੇਰੀ ਐਸਐਸਪੀ ਸਾਹਿਬ ਨਾਲ ਹੁਣ ਵੀ ਗੱਲ ਹੋਈ ਹੈ ਅੱਧਾ ਘੰਟਾ ਪਹਿਲਾਂ ਕਿ ਆਪਣੀ ਇਸ ਤੋਂ ਐਫਆਈਆਰ ਤੋਂ ਬਾਅਦ ਕੀ ਇਹਦਾ ਅੱਗੇ ਐਕਟੀਵਿਟੀ ਕੀ ਕੀਤੀ ਹੈ ਉਹ ਕਹਿੰਦੇ ਜੀ ਸਾਡੀਆਂ ਰੇਡਸ ਪੈ ਰਹੀਆਂ ਨੇ ਦਾ ਬॉय ਇਜ਼ ਨਾਟ ਅਵੇਲੇਬਲ ਲੁੱਕ ਆਊਟ ਨੋਟਿਸ ਜਿਹੜਾ ਹੈਗਾ ਉਹ ਲੜਕੇ ਦਾ ਵੀ ਨਿਕਲਿਆ ਹੋਇਆ ਤੇ ਉਹਦਾ ਜਿਹੜਾ ਫਰੈਂਡ ਹੈ ਉਹਦਾ ਵੀ ਲੁੱਕ ਆਊਟ ਨੋਟਿਸ ਨਿਕਲਿਆ ਹੋਇਆ ਇਸ ਦੇ ਉੱਤੇ ਜਿਹੜੀ ਲੜਕੀ ਬਣੋ ਖੋਲ ਐਜੂਕੇਸ਼ਨ ਗਾਈ ਜਾ ਰਹੀ ਸੀ ਕਿਉਂਕਿ ਪੁਲਿਸ ਨੇ ਉਹ ਸਕੂਪ ਨਹੀਂ ਕਰ ਰਹੇ ਕਿ ਬੁੱਧੂ ਕੋਲ ਹੀ ਚੈੱਕ ਚੱਲੇਗੇ ਇਹ ਦਿਨ ਕਿ ਕੂੜੇ ਡੋਪਲਾਸ ਦੇਖੋ ਇਹ ਹੈ ਕਿ ਜਿਹੜਾ ਜਿਹੜੀਆਂ ਤੁਹਾਡੇ ਨੋਟਿਸ ਜਿਹੜਾ ਹੈਗਾ ਕਿ ਫੋਨ ਚੈੱਕ ਕਰਨਾ ਇਹ ਦੋਵਾਂ ਪਾਰਟੀਆਂ ਦੇ ਕਿਤੇ ਜਾਂਦੇ ਨੇ ਇਹ ਨਹੀਂ ਹੈ ਕਿ ਲੜਕੀ ਝੂਠ ਬੋਲ ਰਹੀ ਆ ਜਾਂ ਲੜਕਾ ਝੂਠ ਬੋਲ ਰਿਹਾ ਇਹ ਪੁਲਿਸ ਦੀ ਇੱਕ ਕਾਰਵਾਈ ਹੋ ਜਿਹਦੇ ਅੰਦਰ ਕਿ ਦੋਵੇਂ ਤਰ੍ਹਾਂ ਦੀਆਂ ਜਿਹੜੀਆਂ ਨੇ ਫੋਨ ਚੈੱਕ ਕੀਤੇ ਜਾਣਗੇ ਔਰ ਲੜਕੀ ਹੈ ਡੈਫੀਨਿਟਲੀ ਸ਼ੀ ਇਸ ਵੈਰੀ ਡਿਪਰੈਸ ਔਰ ਉਸ ਚੀਜ਼ ਨੂੰ ਜਿਹੜੀ ਹੈ ਉਹ ਅਸੀਂ ਕਾਰਵਾਈ ਅਸੀਂ ਪੂਰੀ ਕਰਾਵਾਂਗੇ ਜਿੰਨੀਆਂ ਵੀ ਧਾਰਾ ਅਗਰ ਇਹਦੇ ਚ ਐਡ ਹੋਣੀਆਂ ਹੋਣਗੀਆਂ ਇਸ ਐਫ ਆਈ ਆਰ ਦੇ ਅੰਦਰ ਉਹ ਐਡ ਵੀ ਕਰਵਾਈਆਂ ਜਾਣਗੀਆਂ ਨਹੀਂ ਨਹੀਂ ਐਸਾ ਕੁਝ ਵੀ ਨਹੀਂ ਹੈ ਜਿਹੜੇ ਅਨਸਰ ਆਏ ਜਰ ਉਹਨਾਂ ਨੇ ਕਲਾਸੀਫਿਕੇਸ਼ਨ ਹੀ ਆ ਦੇ ਦੇਖੋ ਰਿਯੂਮਰ ਤੇ ਪੂਰਾ ਸੋਸ਼ਲ ਮੀਡੀਆ ਹੀ ਭਰਿਆ ਹੋਇਆ ਰਿਯੂਮਰਸ ਨਾਲ ਤੁਸੀਂ ਕਿਸ ਕਿਸ ਦੇ ਉੱਤੇ ਲਾਉਂਗੇ ਐਕਟ ਮਗਰ ਇਹ ਹੈ ਕਿ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਚੀਜ਼ ਦਾ ਅਸੀਂ ਸ਼ੋਰ ਨਹੀਂ ਆ ਉਸ ਚੀਜ਼ ਨੂੰ ਅਸੀਂ ਹਲੇ ਕਨਫਰਮ ਨਹੀਂ ਕੀਤਾ ਤੇ ਕਿਉਂ ਕਰਨੀ ਹੈ ਇਹੋ ਜੀਆਂ ਫਾਰਮ ਬਿਲਕੁਲ ਮੈਂ ਤੁਸੀਂ ਗੱਲ ਕਹੀ ਹੈ ਕਿ ਅਪਡੇਟਸ ਕਰ ਰਹੀ ਹੈ ਲੁਕਾ ਹੋਣ ਦਾ ਜਾਰੀ ਹੋਇਆ ਹੈ ਲੇਕਿਨ ਉਹ ਉਸ ਦਾ ਪਿਤਾ ਤੇ ਲੜਕਾ ਆਪ ਇੰਟਰਵਿਊ ਦੇ ਰਿਹਾ ਵਕਤ ਵਕਤ ਚੈਨਲ ਤੇ ਵਿਚਾਰ ਉਹ ਆਪਣੀ ਦਲੀਲਾਂ ਪੇਸ਼ ਕਰ ਰਹੇ ਨੇ ਕੋਰਟ ਉਸ ਨੂੰ ਕਿਵੇਂ ਦੇਖੋ ਦੇਖੋ ਹਰ ਕੋਈ ਕਰੇਗਾ ਆਪਣੇ ਡਿਫੈਂਸ ਦੇ ਵਿੱਚ ਹਰ ਕੋਈ ਕਰੇਗਾ ਉਹ ਫਾਦਰ ਤੇ ਉਹ ਲੜਕਾ ਕਹਿੰਦੇ ਨੇ ਕਿ ਵੀ ਅਸੀਂ ਸ਼ਾਇਦ ਇਹ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਇਹ ਸਭ ਝੂਠੇ ਨੇ ਲੇਕਿਨ ਕੋਈ ਚੈਨਲ ਵਾਲਿਆਂ ਨੇ ਉਹਨਾਂ ਨੂੰ ਨਫਲੇ ਪੁਲਿਸ ਨਹੀਂ ਕਰਦਾ ਪਾਰ ਇਹ ਕੋਸਟ ਨੋ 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 ਪੁਲਿਸ ਜੇ ਡੈਫੀਨਿਟਲੀ ਦੇਖੋ ਚੈਨਲ ਵਾਲਿਆਂ ਨੇ ਕਿਤੋਂ ਲੱਭ ਕੇ ਕਦੋਂ ਲੱਭਿਆ ਕਦੋਂ ਉਹਨਾਂ ਦੀ ਕੀਤੀ ਇੰਟਰਵਿਊ ਉਹ ਮੈਨੂੰ ਨਹੀਂ ਪਤਾ ਹੋ ਸਕਦਾ 3 ਦਿਨ ਪਹਿਲਾਂ ਕੀਤੀ ਹੋਵੇ 4 ਦਿਨ ਪਹਿਲਾਂ ਕੀਤੀ ਹੋਵੇ ਲੇਕਿਨ ਪੁਲਿਸ ਇਸ ਟਾਈਮ ਦੇ ਉੱਤੇ ਰੇਡਸ ਕਰ ਰਹੀ ਹੈ ਔਰ ਡੈਫੀਨਿਟਲੀ ਦੇ ਹੈਵ ਅ ਅਸ਼ੋਰਡ ਮੀ ਕਿ ਅਸੀਂ ਬਹੁਤ ਜਲਦੀ ਇਹਨਾਂ ਨੂੰ ਫੜ ਲਦੇ ਜਗਾ ਕਿਤੇ ਆ ਸਾਧਨ ਨਾਲ ਤੁਸੀਂ ਕੋਈ ਗੱਲ ਕੀਤੀ ਨਹੀਂ ਲੜਕੇ ਦੇ ਫਾਦਰ ਨਾਲ ਨਾ ਤਾਂ ਮੇਰਾ ਕੋਈ ਕੰਟੈਕਟ ਹੋਇਆ ਔਰ ਨਾ ਮੈਂ ਲੜਕੀ ਨਾਲ ਕੀਤੀਆਂ ਗੱਲ ਮੈਨੂੰ ਇਹ ਨੋਲਿਜ ਆਈ ਸੀ ਵਿਕਰਮ ਤੋਂ ਉਨੇ ਮੈਨੂੰ ਦੱਸਿਆ ਸੀ ਵੀ ਇਹ ਹੋਇਆ ਹੈ ਜੋ ਇਨਸੀਡੈਂਟ ਹੋਇਆ ਤੇ ਮੈਂ ਲੜਕੀ ਤੇ ਉਹਦੇ ਫਾਦਰ ਦੇ ਨਾਲ ਇਮੀਡੀਏਟਲੀ ਕੰਟੈਕਟ ਕੀਤਾ ਸੀ। ਸਾਡੇ ਰਿਸ਼ਤੇ ਦੀ ਗਲਤੀ ਉਹ ਤੁਸੀਂ ਕਿਸ ਤਰ੍ਹਾਂ ਗਿਰ ਗਿਰ ਚੁੱਕੇ ਨੇ ਸਾਡੇ ਰਿਸ਼ਤੇ ਜਿਹੜੇ ਹੈਗੇ ਨੇ। ਅਗਰ ਜਿਸ ਨੂੰ ਅਸੀਂ ਇਹ ਚਾਹਦੇ ਕਿ ਸਾਡਾ ਲਾਈਫ ਪਾਰਟਨਰ ਬਣੇਗਾ ਪੂਰੀ ਲਾਈਫ ਅਸੀਂ ਉਸ ਦੇ ਨਾਲ گزارਣੀ ਹੈ ਉਸ ਨੂੰ ਧੋਖਾ ਦਿੱਤਾ ਜਾਂਦਾ। ਇਹਦਾ ਮਤਲਬ ਜਿਹੜੀ ਤੁਹਾਡੀ ਇੱਕ ਜੋ ਤੁਹਾਡਾ ਆਪਸ ਵਿੱਚ ਸੰਬੰਧ ਬਣਨਾ ਸੀ ਮੈਰਿਜ ਦਾ ਉਹ ਵੀ ਝੂਠ ਦੇ ਉੱਤੇ ਟਿਕਿਆ ਹੋਇਆ ਹੈ। ਜੋ ਕਿ ਲੜਕੀ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਮੈਨੂੰ ਡਰਿੰਕ ਚ ਕੁਝ ਪਿਲਾਇਆ ਗਿਆ ਹੈ ਔਰ ਹੋ ਸਕਦਾ ਹੈ ਕਿ ਜਿਹੜਾ ਲੜਕੇ ਦਾ ਫਰੈਂਡ ਹੈ ਸਕਰੀਨਸ਼ਾਟ ਵੀ ਹੈ ਹਾਂ ਜੋ ਲੜਕੇ ਦਾ ਫਰੈਂਡ ਹੈ ਹੋ ਸਕਦਾ ਉਹ ਵੀ ਕਿਸੇ ਚੀਜ਼ ਇੰਡल्ज ਹੋਇਆ ਹੋਵੇ ਸੈਕਸ ਐਕਟ ਦੇ ਅੰਦਰ ਉਹ ਸਭ ਪਤਾ ਲੱਗ ਜਾਏਗਾ ਔਰ ਲੁਕਆਊਟ ਨੋਟਿਸ ਜਿਹੜੇ ਨੇ ਇਹ ਐਸੇ ਕਰਕੇ ਜਾਰੀ ਕੀਤੇ ਗਏ ਨੇ ਕਿ ਦੋਵੇਂ ਲੜਕੇ ਕੰਟਰੀ ਛੱਡ ਕੇ ਬਾਹਰ ਨਾ ਚਲੇ ਜਾਣ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਇਹ ਕਾਰਵਾਈ ਦੀ ਮੰਗ ਤਾਂ ਸਾਡੀ ਬੜੀ ਕਲੀਅਰ ਹੈ ਨਾ ਕਿ ਅਗਰ ਇਹ ਸਾਰਾ ਕੁਝ ਪ੍ਰੂਵ ਹੁੰਦਾ ਹੈ ਇਹ ਲੜਕਾ ਜਿਹੜਾ ਉਸ ਨੂੰ ਜਿੰਨੇ ਵੀ ਐਕਟ ਲੱਗੇ ਨੇ ਉਹ ਧਾਰਾ ਦੇ ਅੰਦਰ ਉਹ ਤੇ ਪੂਰੀ ਕਾਰਵਾਈ ਹੋਵੇ ਉਹ ਤੇ ਰੇਪ ਵੀ ਲੱਗਦਾ ਆ ਉਸ ਤੇ ਫੋਰਸੇਬਲ ਸੈਕਸ ਦਾ ਵੀ ਬੰਦ ਆ ਉਸ ਦੇ ਉੱਤੇ ਆਈਟੀ ਦੇ ਵੀ ਸਾਰੇ ਧਾਰਾ ਲੱਗਦੀਆਂ ਨੇ ਉਸ ਦੇ ਉੱਤੇ ਬਾਕੀ ਹੋਰ ਕੋਈ ਵੀ ਧਾਰਾ ਆ ਕਿਉਂਕਿ ਜੋ ਲੜਕੇ ਦਾ ਪਰਿਵਾਰ ਹੈ ਉਹ ਸੁਖਦਾਰ ਹੈਗਾ ਜੇ ਲੜਕੀ ਦਾ ਪਰਿਵਾਰ ਉਹ ਗਰੀਬ ਤੇ ਕੋਰ ਕਿਉਂਕਿ ਕੁੜੀ ਇੰਸਟਾਗ੍ਰam ਸੋਸ਼ਲ ਮੀਡੀਆ ਤੇ ਵਾਇਰਲ ਸੀ ਦੂਜੀ ਗੱਲ ਉਸ ਦੀ ਜਿਹੋ ਬੈਸਟ ਫਰੈਂਡ ਹੈ ਉਹ ਵੀ ਮੁੰਡੇ ਨਾਲ ਮਿਲੀ ਹੋਈ ਸੀ ਉਸ ਕਾਰਨ ਦੇਖੋ ਲੜਕੀ ਲੜਕੇ ਦਾ ਜਿਹੜਾ ਪਰਿਵਾਰ ਹੈ ਰਸੂਕਦਾਰ ਹੈ ਉਹਦੇ ਨਾਲ ਸਾਨੂੰ ਕੁਝ ਮਤਲਬ ਨਹੀਂ ਹੈ ਮੇਰਾ ਮਤਲਬ ਮੇਰੀ ਜਦੋਂ ਮੈਂ ਕਮਿਸ਼ਨ 'ਚ ਬੈਠਦੀ ਆ ਇਸ ਚੇਅਰ ਤੇ ਰਿਸਪੌਂਸਿਬਿਲਟੀ ਦੇ ਨਾਲ ਮੇਰਾ ਸਿਰਫ ਇੰਨੀ ਰਿਸਪੌਂਸਿਬਿਲਟੀ ਹੈ ਇੱਕ ਲੜਕੀ ਦੇ ਨਾਲ ਖੜਾ ਹੋਣਾ ਇੱਕ ਲੜਕੀ ਦੇ ਹੱਕਾਂ 'ਚ ਖੜਾ ਹੋਣਾ ਨਾ ਕਿ ਇਹ ਦੇਖਣਾ ਕਿ ਅਮੀਰ ਕੌਣ ਹੈ ਤੇ ਗਰੀਬ ਕੌਣ ਹੈ ਮੈਂ ਕਿ ਲੜਕੀ ਦੇ ਬੋਲ ਨੂੰ ਬਹੁਤ ਵੀ ਸੋਸ਼ਲ ਮੀਡੀਆ ਤੇ ਪਾਇਆ ਗਿਆ ਸੀ ਕਿ ਮੈਂ ਭਾਈ ਅਮਰਤ ਪਾਣ ਦਾ ਮੈਨੂੰ ਨਹੀਂ ਲੱਗਦਾ ਕਿ ਉਹ ਦੱਸੇ ਗੋਣੇ ਪੁਲਿਸ ਹੀ ਗਾਦੀ ਕਿਤੇ ਮੈਂ ਪੁਲਿਸ ਕੋਲ ਦੇਵਾਂ ਸਾਡੇ ਗਏ। ਮੈਨੂੰ ਲੱਗਦਾ ਕਿ ਅਮਰਪਾਲ ਨੂੰ ਇਨਸਾਫ ਹੋਊ। ਇਹ ਸੋਚਦਾ। ਨਹੀਂ ਦੇਖੋ ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹਾਂ ਬਿਲਕੁਲ ਵੀ ਕਿਉਂਕਿ ਜੋ ਕਾਨੂੰਨੀ ਕਾਰਵਾਈ ਹੈ ਕਾਨੂੰਨ ਨੂੰ ਕਰਨੀ ਚਾਹੀਦੀ ਹੈ। ਨਾ ਕਿ ਤੁਸੀਂ ਕਿਸੇ ਹੋਰ ਨੂੰ ਕਹੋਗੇ ਇਹ ਸ਼ਾਇਦ ਮੇਰਾ ਕੋਈ ਹੱਕ ਦੇ ਕਰੇਗਾ। ਹੋ ਸਕਦਾ ਹੈ ਲੜਕੀ ਨੂੰ ਥੋੜੀ ਦੇਰ ਲਈ ਲੱਗਿਆ ਹੋਵੇ ਕਿ ਪੁਲਿਸ ਨੇ ਮੇਰੀ ਜਿਹੜੀ ਕਾਰਵਾਈ 'ਚ ਲੇਟ ਹੋ ਰਹੀ ਹੈ ਜਾਂ ਕੁਝ ਹੋ ਰਿਹਾ। ਮਗਰ ਮੈਂ ਇਸ ਚੀਜ਼ ਦੇ ਹੱਕ 'ਚ ਕੁਝ ਵੀ ਨਹੀਂ ਹਾਂ ਕਿ ਕਿਸੇ ਹੋਰ ਬੰਦੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਕਿਸੇ ਤਰੀਕੇ ਦੇ ਨਾਲ ਇਸ ਚੀਜ਼ ਦੇ ਅੰਦਰ ਕੋਈ ਵੀ ਇੰਟਰਫੇਅਰ ਕੀਤਾ ਜਾਵੇ ਫੈਮਲੀਆਂ ਨੇ ਕਿੰਨਾ ਕਿ ਇਸ ਤੇ ਵੀ ਤੁਸੀਂ ਪੁੱਛੀ ਮੈਂ ਕਿਉਂਕਿ ਦੇਖੋ ਫੈਮਲੀਆਂ ਦਾ ਇਸ ਅੰਦਰ ਕੋਈ ਕਸੂਰ ਹੈ ਨਹੀਂ ਮੈਨੂੰ ਲੱਗਦਾ ਕਿਉਂਕਿ ਇਹ ਗੱਲ ਹੈਗੀ ਆ ਕਿ ਲੜਕਾ ਡੈਫੀਨੇਟਲੀ ਇਜ਼ 扬ਗਰ ਦੈਨ ਦ ਗਰਲ ਮਗਰ ਦੋਵਾਂ ਫੈਮਲੀਆਂ ਨੇ ਮਿਲ ਕੇ ਇਹ ਸਲਾਹ ਕਰਕੇ ਕੀਤਾ ਸੀਗਾ ਕਿ ਇਹਨਾਂ ਦੀ ਮੈਰਿਜ ਹੋਏਗੀ ਔਰ ਇਹ ਮੈਰਿਜ ਦੇ ਅੰਦਰ 1 ਸਾਲ ਜਾਂ 2 ਸਾਲ ਦੇ ਬਾਅਦ ਇਹਨਾਂ ਦੀ ਮੈਰਿਜ ਹੋ ਜਾਏਗੀ ਸੋ ਮੈਨ ਲੱਗਦਾ ਫੈਮਿਲੀ ਸਸ ਠੀਕ ਸੀ ਗਿਆ ਉਹਨਾਂ ਨੇ ਤਾਂ ਨੋਬਲ ਕੰਮ ਹੀ ਕੀਤਾ ਸੀਗਾ ਕਿ ਚਲੋ ਅਸੀਂ ਇਹਨਾਂ ਦਾ ਵਿਆਹ ਕਰਨਾ ਹੈ ਮਗਰ ਹੁਣ ਜੋ ਮੈਂ ਸੁਣ ਰਹੀ ਹਾਂ ਵੀਡੀਓ ਦੇਖ ਰਹੀ ਹਾਂ ਕਿ ਲੜਕੇ ਦੇ ਫਾਦਰ ਜਿਹੜੇ ਨੇ ਉਹ ਸੋਚਦੇ ਨੇ ਕਿ ਸ਼ਾਇਦ ਸਾਨੂੰ ਕੁਝ ਹੋਰ ਮਟੀਰੀਅਲ ਮਿਲਿਆ ਸੀ ਤਾਂ ਅਸੀਂ ਉਹਨੂੰ ਮਨਾ ਕਰ ਦਿੱਤਾ ਸੀਗਾ ਇਹ ਹੁਣ ਪੁਲਿਸ ਦੀ ਕਾਰਵਾਈ ਦੇ ਅੰਦਰ ਬਾਕੀ ਸਾਰੀ ਚੀਜ਼ਾਂ ਅਗਿਆਨ ਰਹੀਆਂ ਮਾਡਰਨ ਸਟਾਈਲ ਲਾਈਫ ਸਟਾਈਲ ਦਾ ਸੋ ਕੁਝ ਤੁਸੀਂ ਕਹਿ ਨਹੀਂ ਕਿ ਸਾਡਾ ਜਿਹੜਾ ਪੁਰਾਣਾ ਸੁਪਨਾ ਚੱਲਦਾ ਉਹ ਬਹੁਤ ਵਧੀਆ ਸੀ ਯਾ ਤੁਸੀਂ ਬਹਿਣੇ ਕਿ ਨਹੀਂ ਸੁਣ ਲਓ ਸੋ ਉਸ ਤੋਂ ਕਿ ਸਟਾਟਸ ਦੇ ਨੂੰ ਕੀਤਾ ਹੈ ਦੇਖੋ ਅੱਜ ਕੱਲ ਮਾਡਰਨ ਜ਼ਮਾਨਾ ਹੈ ਡੈਫੀਨੇਟਲੀ ਲੜਕਾ ਲੜਕੀ ਜ਼ਰੂਰ ਮਿਲਦੇ ਨੇ ਲੇਕਿਨ ਇਹ ਮੈਂ ਜ਼ਰੂਰ ਕਹੂੰਗੀ ਇਹ ਆਪਣੇ ਅੰਦਰ ਮੋਰਲਸ ਵੀ ਹੋਣੇ ਚਾਹੀਦੇ ਨੇ ਕਿ ਅਸੀਂ ਇੱਕ ਲਾਈਨ ਜਾਂ ਇੱਕ ਹੱਦ ਨੂੰ ਕਰਾਸ ਨਹੀਂ ਕਰਨਾ ਚਾਹੀਦਾ ਕੁੜੀਆਂ ਲਈ ਕੋਈ ਮੈਸੇਜ ਹੈ ਜੇ ਤੁਸੀਂ ਕਹੋਗੇ ਕਿ ਇੱਕ ਅਲਗ ਦਾ ਲੜਕੀਾਂ ਲਈ ਮੇਰਾ ਮੈਸੇਜ ਹੈ ਬਰੀ ਸਟਰੋਂਗ ਮੈਸੇਜ ਕਿ ਜਦੋਂ ਤੁਸੀਂ ਇੱਕ ਕਿਸੇ ਵੀ ਚਾਹੇ ਤੁਸੀਂ ਵਿਆਹ ਹੋਣ ਵਾਲਾ ਤੁਹਾਡਾ ਮੰਗਣੀ ਹੋ ਗਈ ਹੈ ਤੁਹਾਡੀ ਫਿਰ ਵੀ ਬਲਾਈਂਡਲੀ ਕਿਸੇ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਰਿਲੇਸ਼ਨ ਦੇ ਵਿੱਚ ਪੈ ਜਾਓ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ ਆਪਣੇ ਆਪ ਤੇ ਆਪਣੇ ਕੈਰੈਕਟਰ ਨੂੰ ਇਨਾ ਸਟਰੋਂਗ ਕਰੋ ਕਿ ਯੂ ਵਿਲ ਨਾਟ ਇੰਡल्ज ਇਨ ਐਨੀ ਆਫ ਥਿਸ ਤੁਹਾਡੇ ਸਾਹਮਣੇ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਛੋਟੀਆਂ ਕਲਿੱਪਸ ਵੀ ਆਉਂਦੀਆਂ ਨੇ ਔਰ ਬੜਾ ਸਾਨੂੰ ਸਿੱਖਣ ਨੂੰ ਵੀ ਮਿਲਦਾ ਆ ਕਿ ਕਦੀ ਵੀ ਕੁਝ ਵੀ ਕੋਈ ਧੋਖਾ ਦੇ ਜਾਏ ਜਾਂ ਕੁਝ ਐਸਾ ਇਨਸੀਡੈਂਟ ਹੋ ਜਾਏ ਜਿਸ ਦਾ ਸਾਨੂੰ ਬਾਅਦ ਚ ਪਛਤਾਉਣਾ ਹੁੰਦਾ ਇਸ ਦੇ ਲਈ ਆਪਣੇ ਕੈਰੈਕਟਰ ਨੂੰ ਜਿਹੜਾ ਉਹ ਹਮੇਸ਼ਾ ਬਹੁਤ ਸਟਰੋਂਗ ਰੱਖੋ ਠੀਕ ਓਕੇ ਟੋਕ